ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਉਮੀਦ ਤੇ ਅਰਦਾਸ ਤੁਸੀਂ ਜਿੱਥੇ ਕਿਤੇ ਹੋਵੋਗੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਇੱਕ ਖਾਸ ਵਿਸ਼ੇ ਤੇ ਗੱਲਬਾਤ ਕਰਨ ਲੱਗਾ, ਖਾਸ ਮੁੱਦਾ ਜੋ ਅੱਜ ਦੇਖਣ ਦੇ ਵਿੱਚ ਆਇਆ। ਸਵੇਰੇ ਰੋਜ਼ਾਨਾ ਦੀ ਤਰ੍ਹਾਂ ਜਦੋਂ ਮੈਂ ਆਪਣਾ Newspaper ਬਰੂਹਾਂ ਦੇ ਵਿੱਚੋਂ ਚੁੱਕਿਆ ਤੇ ਦੈਨਿਕ ਭਾਸਕਰ ਅਖਬਾਰ ਦੇ ਵਿੱਚ ਇੱਕ ਬੁੱਧਵਾਰ ਦੇ ਬੁੱਧਵਾਰ ਵਿਸ਼ੇਸ਼ ਅੰਕ ਆਉਂਦਾ ਹੈ ਜਿਸ ਦਾ ਨਾਮ ਹੁੰਦਾ ਮਧੁਰਿਮਾ, ਤੇ ਉਹਦੇ ਕਾਫੀ ਇਨਫੋਰਮੇਸ਼ਨ ਹੁੰਦੀ ਹੈ, ਕਾਫੀ ਨੌਲੇਜ ਹੁੰਦੀ ਉਹਦੇ ਵਿੱਚ। ਤੇ ਉਹਦੇ ਫਰੰਟ ਪੰਨੇ ਉੱਤੇ ਅੱਜ Darbar Sahib ਦੀ ਤਸਵੀਰ ਲੱਗੀ ਹੋਈ ਸੀ, ਜਿਹਨੇ ਖਾਸ ਤੌਰ ਤੇ ਧਿਆਨ ਕੇਂਦਰਿਤ ਕੀਤਾ। ਤੇ ਉਹਦੇ ਇੱਕ ਪਾਊਚ ਲੱਗਿਆ ਹੋਇਆ ਸੀਗਾ, ਜਿਵੇਂ ਕੁਝ ਕੰਪਨੀਆਂ ਹੁੰਦੀਆਂ ਮਸ਼ਹੂਰੀ ਕਰਦੀਆਂ ਆਪਣੀਆਂ, ਕੋਈ ਸ਼ੈਂਪੂ ਹੁੰਦਾ ਉਹ ਸ਼ੈਂਪੂ ਫ੍ਰੀ ਦਿੰਦੀਆਂ ਅਖਬਾਰ ਦੇ ਵਿੱਚ। ਇਸੇ ਤਰ੍ਹਾਂ ਇੱਕ ਇਹ Pitambri ਸ਼ਾਈਨਿੰਗ ਪਾਊਡਰ ਆ, ਜਿਹਨੂੰ ਲਿਖਿਆ ਪਲੇਜ਼ੈਂਟ ਫਰੈਗਰੈਂਸ ਹੈਗੀ ਇਹਦੀ, ਐਕਸਟਰਾ ਪਾਵਰ ਫੋਰ 6 ਮੈਟਲਸ, ਔਰ Darbar Sahib ਦੀ ਵੱਡ ਆਕਾਰੀ ਫੋਟੋ ਲੱਗੀ ਹੋਈ ਆ। ਤੇ ਹੈਰਾਨਗੀ ਇਸ ਗੱਲ ਦੀ ਹੋਈ ਵੀ ਇਹਦੇ ਉੱਤੇ ਲਿਖਿਆ ਸਵਰਨ ਮੰਦਰ ਹੈ ਪਵਿੱਤਰਤਾ ਕੀ ਪਹਿਚਾਨ, Pitambri ਪਾਊਡਰ ਦੇਗੀ ਤੇਜ਼ ਕਾ ਯੋਗਦਾਨ। ਯਾਨੀ ਕਿ ਜੇ ਇਹ Pitambri ਪਾਊਡਰ ਦੇਗੀ ਤੇਜ ਦਾ ਯੋਗਦਾਨ ਨਾ ਹੋਵੇ ਤਾਂ ਕੀ ਸਵਰਨ ਮੰਦਰ ਦੀ ਪਵਿੱਤਰਤਾ ਦੀ ਜਿਹੜੀ ਪਛਾਣ ਹੈ ਉਹ ਕਾਇਮ ਨਹੀਂ ਰਹਿ ਸਕੂਗੀ? ਭਾਵ ਇੰਨਾ ਕੁ ਆ ਕਿ ਸ੍ਰੀ Darbar Sahib ਜੋ ਸਿੱਖਾਂ ਦਾ ਕੇਂਦਰੀ ਸਥਾਨ ਹੈ, ਧਾਰਮਿਕ ਸਥਾਨ ਹੈ, ਉਹਦੀ ਤਸਵੀਰ ਦੀ ਵਰਤੋਂ ਕਰਕੇ ਔਰ ਆਪਣੇ ਕਿਸੇ ਨਿੱਜੀ ਪ੍ਰੋਡਕਟ ਦੀ, ਭਾਵੇਂ ਉਹ 100 ਗੁਣਾ ਚੰਗਾ ਵੀ ਕਿਉਂ ਨਾ ਹੋਵੇ, ਉਹਦੀ ਮਸ਼ਹੂਰੀ ਕਰਨਾ, ਮੈਂ ਸਮਝਦਾ ਵੀ ਇਹ ਇੱਕ ਸਸਤੀ ਸ਼ੋਹਰਤ ਹਾਸਲ ਕਰਨ ਵਾਲੀ ਗੱਲ ਹੈ ਤੇ ਦੁਰਵਰਤੋਂ ਹੈ। ਹੁਣ ਪਤਾ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਬਾਰੇ ਕੀ ਆਪਣੀ ਰਾਏ ਦਿੰਦੀ ਹੈ, ਇਹਦੇ ਬਾਰੇ ਬਾਕਾਇਦਾ ਇੱਕ ਪੱਤਰ SGPC ਪ੍ਰਧਾਨ ਨੂੰ ਮੈਂ ਜਾਰੀ ਕਰਾਂਗਾ। ਪਰ ਹੈਰਾਨਗੀ ਇਸ ਗੱਲ ਦੀ ਹੈ ਵੀ ਇਹ ਜਿਹੜੀਆਂ ਨਿੱਜੀ ਕੰਪਨੀਆਂ ਹੁੰਦੀਆਂ ਨੇ, ਕਿਉਂਕਿ ਬਹੁਤ ਸਾਰੇ ਐਸੇ ਕੇਸ ਆ ਚੁੱਕੇ ਨੇ, ਕੁਝ ਨਿੱਜੀ ਤੌਰ ਤੇ ਗੁਟਕੇ ਛਾਪਣ ਲੱਗ ਪੈਂਦੇ ਨੇ, ਕੁਝ ਪ੍ਰਸ਼ਾਦ ਨਿੱਜੀ ਤੌਰ ਤੇ ਬਣਾ ਕੇ ਆਪਣੀ ਇੱਕ ਫੇਕ ਵੈਬਸਾਈਟ ਤੋਂ ਵੰਡਣ ਲੱਗ ਪੈਂਦੇ ਨੇ, ਜਾਂ ਆਪੋ ਆਪਣੇ ਪ੍ਰੋਡਕਟ ਦੀ ਮਸ਼ਹੂਰੀ ਕਰਨ ਦੇ ਵਾਸਤੇ ਉਹ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕਰਦੇ ਆ, ਜਾਂ ਧਾਰਮਿਕ ਸਥਾਨਾਂ ਦੀਆਂ ਤਸਵੀਰਾਂ ਦੀ ਜਾਂ ਧਾਰਮਿਕ ਸ਼ਖਸੀਅਤਾਂ ਦੇ ਨਾਮ ਦੀ ਵਰਤੋਂ ਕਰਕੇ ਤੇ ਆਪਣੇ ਪ੍ਰੋਡਕਟ ਨੂੰ ਵੇਚਣ ਦੀ ਕੋਸ਼ਿਸ਼ ਕਰਦੇ ਆ, ਜੋ ਮੈਂ ਸਮਝਦਾ ਵੀ ਆਪਣੇ ਆਪ ਦੇ ਵਿੱਚ ਗੁਨਾਹ ਹੈਗਾ ਆ। ਤੁਸੀਂ ਆਪਣੇ ਪ੍ਰੋਡਕਟ ਦੀ ਕੁਆਲਿਟੀ ਦੇ ਕਰਕੇ ਉਹਦੀ ਜਿਹੜੀ ਜੋ ਉਹਦਾ ਕਿਫਾਇਤੀ ਹੈ, ਜੋ ਉਹਦੀ ਆਪਣੀ ਇੱਕ ਪਹਿਚਾਣ ਹੈ, ਉਹਦੇ ਨਾਲ ਆਪਣੇ ਪ੍ਰੋਡਕਟ ਨੂੰ ਵੇਚੋ, ਨਾ ਕਿ ਕਿਸੇ ਵੀ ਧਾਰਮਿਕ ਸਥਾਨ, ਧਾਰਮਿਕ ਸ਼ਖਸੀਅਤ ਜਾਂ ਧਾਰਮਿਕ ਚਿੰਨ੍ਹ ਦੀ ਵਰਤੋਂ ਕਰਕੇ ਉਸ ਪ੍ਰੋਡਕਟ ਨੂੰ ਵੇਚਣਾ, ਇਹ ਮੈਂ ਇਹਨੂੰ ਗੁਨਾਹ ਸਮਝਦਾ। ਖੈਰ, ਇਸ ਵਿਸ਼ੇ ਦੇ ਉੱਤੇ ਮੈਂ ਆਪ ਸਾਰਿਆਂ ਦੇ ਰੂਬਰੂ ਹੋਇਆ ਕਿ ਇਹਦੇ ਉੱਤੇ ਜ਼ਰੂਰ ਸਾਨੂੰ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਆ, ਕਿਉਂਕਿ ਸਮੇਂ ਦੇ ਨਾਲ ਨਾਲ ਇਹ ਜਦੋਂ ਖੁੱਲ੍ਹ ਮਿਲਦੀ ਜਾਊਗੀ ਤੇ ਭਵਿੱਖ ਦੇ ਵਿੱਚ ਹੋਰ ਵੀ ਖਤਰਨਾਕ ਸਿੱਟੇ ਨਿਕਲ ਸਕਦੇ ਆ। ਪਤਾ ਨਹੀਂ ਕਿੱਦਾਂ ਕਿੱਦਾਂ ਦੇ ਪ੍ਰੋਡਕਟ ਜਿਹੜੇ ਨੇ ਉਹ ਫਿਰ ਮਾਰਕੀਟ ਵਿੱਚ ਆਉਂਦੇ ਆ। ਕਿਉਂਕਿ ਮੈਨੂੰ ਯਾਦ ਹੈ ਤਕਰੀਬਨ 10-15 ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਅੰਡਰ ਗਾਰਮੈਂਟਸ ਹੁੰਦੇ ਨੇ ਜਾਂ ਇੱਥੋਂ ਤੱਕ ਕਿ ਪੈਰਾਂ ਵਿੱਚ ਪਾਉਣ ਵਾਲੇ ਸਲੀਪਰਾਂ ਦੇ ਉੱਤੇ ਵੀ Sikh ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਸੀ ਤੇ ਉਸ ਵੇਲੇ ਵੀ ਉਸ ਕੰਪਨੀ ਦੇ ਖਿਲਾਫ ਐਕਸ਼ਨ ਲਿਆ ਗਿਆ ਸੀਗਾ। ਪਰ ਇਸ ਤਰੀਕੇ ਦੇ ਨਾਲ ਆਪਣੇ ਨਿੱਜੀ ਪ੍ਰੋਡਕਟ ਦੀ ਮਸ਼ਹੂਰੀ ਵਾਸਤੇ ਸ੍ਰੀ Darbar Sahib ਦੀ ਤਸਵੀਰ ਦਾ ਇਸਤੇਮਾਲ ਕਰਨਾ ਤੇ ਇਹਦੇ ਉੱਪਰ ਸਲੋਗਨ ਲਿਖਣਾ ਹੈਰਾਨਗੀ ਹੈ ਵੀ ਤੁਸੀਂ ਸੋਚਦੇ ਨਹੀਂ ਹੋ ਕੰਮ ਕਰਨ ਲੱਗਿਆ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋ ਸਕਦੀਆਂ ਨੇ। ਸੋ ਇਹ ਇੱਕ ਹਲਕੀ ਕਾਰਗੁਜ਼ਾਰੀ ਹੈ ਤੇ ਸੰਬੰਧਿਤ ਕੰਪਨੀ ਨੂੰ ਬਿਨਾਂ ਦੇਰੀ ਮੁਆਫੀ ਮੰਗ ਕੇ ਜਿਹੜਾ ਆ ਆਪਣੇ ਪ੍ਰੋਡਕਟ ਨੂੰ ਆਪਣੇ ਤਰੀਕੇ ਨਾਲ ਵੇਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਉਮੀਦ ਕਰਦਾ ਇਸ ਮੁੱਦੇ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।